ਸੰਸਾਰ ਸਾਗਰ ਤੇ ਰਖਿਅਨ, ਬਹੁੜ ਨ ਜਨਮੈ ਧਾਏ।
ਸਤਿਗੁਰੂ ਜੀ ਨੇ ਕਿਰਪਾ ਕਰਕੇ ਨਿਸ਼ਚਲ ਜਗ੍ਹਾ ਦੇ ਦਿੱਤੀ। ਸੰਸਾਰ ਸਮੁੰਦਰ ਵਾਂਗ ਆ ਨਾ, ਜਿਵੇਂ ਪ੍ਰਤੱਖ ਸਮੁੰਦਰ ਹੈ, ਉਹਦੇ ਵਿੱਚ ਪਾਣੀ ਬਹੁਤਾ ਹੈ, ਕਿੰਨੇ ਮਣ ਪਾਣੀ ਆ ਗਿਣਤੀ ਨਹੀਂ ਉਹਦੀ। ਤੋ ਇਸੇ ਤਰ੍ਹਾਂ ਵੱਡੀਆਂ ਵੱਡੀਆਂ ਲਹਿਰਾਂ ਹਨ ਉਹਦੇ ਵਿੱਚ, ਖੂੰਖਾਰ ਵੱਡੇ ਵੱਡੇ ਉਹਦੇ ਵਿੱਚ ਜਾਨਵਰ ਹਨ ਜੋ ਮਨੁੱਖ ਨੂੰ ਸਬੂਤਾ ਨਿਗਲ ਜਾਂਦੇ ਆ। ਇਸੇ ਪ੍ਰਕਾਰ ਸੋ ਬੜਵਾ ਨਲ ਹੈ, ਉਹਦੇ ਵਿੱਚ ਵੱਡੀ ਘੁੰਮਣ ਘੇਰੀ ਹੈ। ਇਸੇ ਪ੍ਰਕਾਰ ਗੁਰੂ ਪਿਆਰਿਓ, ਧੰਨ ਗੁਰੂ ਗਰੀਬ ਨਵਾਜ ਜੀ ਨੇ ਸੰਸਾਰ ਨੂੰ ਸਮੁੰਦਰ ਦੀ ਤੁਲਨਾ ਦਿੱਤੀ ਹੈ। ਜਿਵੇਂ ਸਮੁੰਦਰ 'ਚ ਅਥਾਹ ਪਾਣੀ ਹੈ, ਇਥੇ ਸੰਸਾਰ ਦੇ ਵਿੱਚ ਪਦਾਰਥਾਂ ਰੂਪੀ ਬਹੁਤ ਪਾਣੀ ਹੈ। ਅਤੇ ਜਿਵੇਂ ਸਮੁੰਦਰ ਦੇ ਵਿੱਚ ਸੋ ਵੱਡੀਆਂ ਵੱਡੀਆਂ ਲਹਿਰਾਂ ਉੱਠਦੀਆਂ, ਇਸੇ ਤਰ੍ਹਾਂ ਤ੍ਰਿਸ਼ਨਾ ਦੀਆਂ ਵੱਡੀਆਂ ਵੱਡੀਆਂ ਲਹਿਰਾਂ ਹਨ। ਅਤੇ ਸਮੁੰਦਰ ਦੇ ਵਿੱਚ ਜਿਵੇਂ ਵੱਡੇ ਵੱਡੇ ਜਾਨਵਰ ਹਨ, ਇਸੇ ਪ੍ਰਕਾਰ ਸੰਸਾਰ ਸਮੁੰਦਰ ਦੇ ਵਿੱਚ ਗੁਰੂ ਪਿਆਰਿਓ ਕਾਮ ਕ੍ਰੋਧ ਆਦਿਕ ਇਹ ਵੱਡੇ ਵੱਡੇ ਮੱਛ ਹਨ ਅਤੇ ਬੜਵਾ ਨਲ ਜਿਵੇਂ ਸਮੁੰਦਰ ਦੇ ਗਰਭ ਵਿੱਚ। ਇਸੇ ਹੀ ਪ੍ਰਕਾਰ ਸੋ ਇੱਥੇ ਗੁਰੂ ਪਿਆਰਿਓ ਮਾਇਆ ਰੂਪੀ ਇਹ ਬੜਵਾ ਨਲ ਹੈ, ਜਿਹਨੂੰ ਇਹ ਸਮੁੰਦਰ ਨੂੰ ਪਾਰ ਕਰਨਾ ਬੜਾ ਔਖਾ ਹੈ, ਸੰਸਾਰ ਨੂੰ ਤਰਨਾ ਬੜਾ ਔਖਾ ਹੈ। ਇਹ ਸਾਗਰ ਜਿਹੜਾ ਨਾ 100 ਕੋ ਯੋਜਨ ਦਾ ਜਿਹੜਾ ਨਾ ਇਹ ਸਾਗਰ ਹੁੰਦਾ, ਜਿਵੇਂ ਸਗਰ ਦੇ ਮੁੰਡਿਆਂ ਨੇ ਪੁੱਤਰਾਂ ਨੇ ਪੁੱਟਿਆ ਸੀ। ਇਹ ਸੰਸਾਰ ਸਾਗਰ ਜੋ ਹੈ ਇਹਦੇ ਤੋਂ ਰੱਖ ਲਿਆ ਸਤਿਗੁਰੂ ਜੀ ਨੇ ਕਿਰਪਾ ਕਰਕੇ। ਹੁਣ ਧਾ ਕਰਕੇ ਫੇਰ ਜਨਮਾਂ ਵਿੱਚ ਨਹੀਂ ਆਵਾਂਗੇ। ਜਿਹੜਾ ਸਤਿਗੁਰੂ ਗਰੀਬ ਨਵਾਜ ਜੀ ਦੀ ਸ਼ਰਨ ਪੈ ਗਿਆ, ਜਿਹਨੇ ਕਮਾਈ ਕਰ ਲਈ, ਸੇਵਾ ਕਮਾ ਲਈ, ਨਾਮ ਕਮਾ ਲਿਆ, ਉਹ ਗੁਰੂ ਪਿਆਰਿਓ ਫਿਰ ਬਾਰ ਬਾਰ ਧਾ ਕਰਕੇ ਜਨਮਾਂ 'ਚ ਨਹੀਂ ਆਵੇਗਾ। ਅਥਵਾ ਜਨਮ ਵਿੱਚ ਆ ਕੇ ਤੇ ਧਾ ਧਾ ਕਰਕੇ ਮਰ ਕਰਕੇ ਨਹੀਂ ਜਾਵੇਗਾ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਵੇਗਾ।